ਇਸ ਤਰ੍ਹਾਂ ਹੀ ਇੱਕ ਮਾਂ ਦਾ ਦਿਲ ਪੁੱਛਿਆ ਜਾਂਦਾ ਜਦੋਂ ਉਹਦੀ ਧੀ ਘਰੋਂ ਰੋ ਕੇ ਜਾਵੇ। ਸਿਆਣੇ ਆਂਦੇ, ਜਦੋਂ ਧੀ ਖਾਲੀ ਜਾਵੇ ਕੰਧਾਂ ਰੋਂਦੀਆਂ। ਪੁੱਤ, ਮੇਰੇ ਵੀ ਉਦੋਂ ਇਹੋ ਜਿਹੇ ਹਾਲਾਤ ਹੋ ਗਏ ਸੀ ਤੇ ਮੈਂ ਵੀ ਉਹਦੇ ਤੇ ਕੁਛ ਨਹੀਂ ਕਰ ਸਕੀ।
ਮੰਮੀ ਜੀ, ਅੱਜ ਮੈਨੂੰ ਇਹ ਚੀਜ਼ ਦਾ ਅਹਿਸਾਸ ਹੋਇਆ ਹੈ ਕਿ ਇੱਕ ਧੀ ਜਦੋਂ ਦੁਖੀ ਹੁੰਦੀ ਹੈ ਨਾ, ਉਹਨੂੰ ਸਭ ਤੋਂ ਵੱਧ ਆਸ ਆਪਣੇ ਪੇਕਿਆਂ ਤੋਂ ਹੁੰਦੀ ਹੈ। ਉਹ ਬੜੀ ਆਸ ਨਾਲ ਆਪਣੇ ਪੇਕਿਆਂ ਨੂੰ ਕਹਿੰਦੀ ਹੈ ਕਿ ਮੈਂ ਤੁਹਾਡੇ ਕੋਲ ਆਈ ਤੇ ਮੇਰੀ ਮਦਦ ਕਰੋ। ਪਰ ਜਦੋਂ ਪੇਕੇ ਧੱਕਾ ਮਾਰਦੇ ਆ ਨਾ, ਧੀ ਦੂਣੀ ਟੁੱਟ ਜਾਂਦੀ ਹੈ, ਕਾਹੇ ਜੋਗੀ ਨਹੀਂ ਰਹਿੰਦੀ। ਉਹਦੇ ਦੁੱਖ ਮੰਮੀ ਹੋਰ ਵੱਡੇ ਹੋ ਜਾਂਦੇ ਆ। ਉਹੀ ਦੁੱਖ ਲੈ ਕੇ ਵਿਮਲ ਦੀਦੀ ਸਾਡੇ ਕੋਲ ਆਈ ਸੀ, ਸਾਡੇ ਤੇ ਆਸ ਰੱਖ ਕੇ ਮੰਮੀ, ਕਿ ਮੇਰੇ ਭਰਾ ਭਰਜਾਈ ਮੇਰੀ ਮਦਦ ਕਰਨਗੇ। ਪਰ ਆਪਾਂ ਆਪਾਂ ਤੇ ਮੰਮੀ ਆਪਣਾ ਉੱਚਾ ਸਟੇਟਸ ਸੁਣਾਤਾ, ਇਹ ਸੁਣਾਇਆ ਕਿ ਇੱਥੇ ਰਹਿਣੀ ਕਦ ਲਈ ਆਈਆਂ ਜੀ, ਸਾਡੇ ਮੱਥੇ ਵੀ ਨਾ ਲੱਗਿਆ ਕਰੋ। ਜਦੋਂ ਸਾਡੇ ਸਾਹਮਣੇ ਉੱਚੇ ਲੋਕ ਹੁੰਦੇ ਆ ਨਾ, ਉੱਥੇ ਖਲੋਇਆ ਵੀ ਨਾ ਕਰੋ ਆਣ ਕੇ। ਮੰਮੀ, ਮੈਂ ਬਹੁਤ ਮਾੜਾ ਕਰਦੀ ਰਹੀ ਵਿਮਲ ਦੀਦੀ ਨਾਲ, ਬਹੁਤ ਜ਼ਿਆਦਾ ਮਾੜਾ, ਤੇ ਰਣਜੀਤ ਕੋਲੋਂ ਵੀ ਕਰਾਉਂਦੀ ਰਹੀ ਹਾਂ। ਮੰਮੀ, ਪਲੀਜ਼ ਮੈਨੂੰ ਮਾਫ ਕਰ ਦਿਓ। ਅੱਜ ਮੈਨੂੰ ਅਹਿਸਾਸ ਹੋ ਗਿਆ ਹੈ ਕਿ ਇੱਕ ਮਾਂ ਨੇ ਕਿੰਨੇ ਦਰਦ ਛੁਪਾਏ ਆ ਤੇ ਫਿਰ ਵੀ ਅੱਜ ਮੇਰੇ ਨਾਲ ਖੜੀ ਆ, ਫਿਰ ਵੀ ਮੈਨੂੰ ਪਿੱਛਾ ਦੇਣ ਡਈ, ਫਿਰ ਵੀ ਮੈਨੂੰ ਕਹਿਣ ਡਈ ਆ ਕਿ ਸ਼ੰਮੀ, ਰਣਜੀਤ, ਮੈਂ ਤੁਹਾਡੇ ਨਾਲ ਖੜੀ। ਬੜਾ ਵੱਡਾ ਦਿਲ ਹੁੰਦਾ ਮੰਮੀ ਇੱਕ ਮਾਂ ਦਾ, ਬਹੁਤ ਵੱਡਾ।
ਚੱਲ ਕੋਈ ਨਹੀਂ ਪੁੱਤ, ਤੈਨੂੰ ਆਪਣੀ ਗਲਤੀ ਦਾ ਪਤਾ ਲੱਗ ਗਿਆ। ਕੋਈ ਗੱਲ ਨਹੀਂ, ਜਿਸ ਤਰ੍ਹਾਂ ਵਿਮਲ ਤੇ ਉਹਦੀ ਸੱਸ ਕਰਦੀਆਂ ਰਹੀਆਂ ਨਾ ਕੰਮ, ਆਪਾਂ ਵੀ ਮਾਵਾਂ ਧੀਆਂ ਰਲ ਕੇ ਉਸ ਤਰ੍ਹਾਂ ਕਰੀਏ, ਰਾਣੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਆਪਣਾ ਪੁੱਤ ਘਰ ਦਾ ਸਿਸਟਮ ਚਲਾਈਏ।
ਹਾਂ ਮੰਮੀ, ਜਿੱਦਾਂ ਇਹ ਮਿਹਨਤ ਕਰਦੇ ਆ ਨਾ ਬਾਹਰ, ਇਹਨਾਂ ਨੇ ਇੱਕ ਵਾਰ ਨਹੀਂ ਸੋਚਿਆ ਕਿ ਮੈਂ ਇੱਕ ਦਿਹਾੜੀ ਕਰਨ ਦਿਆਂ ਜਾ ਕੇ। ਤੁਹਾਨੂੰ ਪਤਾ, ਅਜੇ ਤੱਕ ਮੈਨੂੰ ਨਹੀਂ ਦੱਸਿਆ ਕਿ ਮੈਂ ਕੀ ਕੰਮ ਕਰਨ ਦਿਆਂ। ਇੱਦਾਂ ਹੀ ਮੰਮੀ ਆਪਾਂ ਵੀ ਕੰਮ ਕਰਾਂਗੇ। ਕੋਈ ਕੰਮ ਮੰਮੀ ਵੱਡਾ ਛੋਟਾ ਨਹੀਂ ਹੁੰਦਾ, ਜਿਹੜਾ ਮਿਲੂਗਾ ਨਾ ਆਪਾਂ ਉਹੀ ਕਰ ਲਾਂਗੇ ਆਪਣੇ ਘਰ ਬਦਲੇ। ਆਪੇ ਰੱਬ ਸਾਡੇ ਵੀ ਦਿਨ ਵਧੀਆ ਲੈ ਕੇ ਆਊਗਾ।
ਕੋਈ ਨਹੀਂ ਪੁੱਤ, ਰੋ ਨਾ। ਜੇ ਮਾੜੇ ਦਿਨ ਨਹੀਂ ਨਾ ਚੰਗੇ ਨਹੀਂ ਰਹੇ ਤਾਂ ਮਾੜੇ ਨਹੀਂ ਰਹਿਣੇ, ਚੰਗੇ ਆਉਣਗੇ। ਰੋਇਆ ਨਹੀਂ, ਆਪਾਂ ਨੂੰ ਹਿੰਮਤ ਕਰਨੀ ਪੈਣੀ ਆ, ਆਪਾਂ ਨੂੰ ਕੰਮ ਕਰਨਾ ਪੈਣਾ, ਰਾਣੇ ਦੇ ਨਾਲ ਮਦਦ ਕਰਨੀ ਪੈਣੀ ਆ, ਫਿਰ ਆਪਣਾ ਘਰ ਚੱਲਣਾ। ਆਪਾਂ ਠੱਗੀਆਂ ਠੋਰੀਆਂ ਤੋਂ ਕੀ ਲੈਣਾ? ਆਪਣੀ ਮਿਹਨਤ ਦੀ ਕਮਾਈ ਕਰੀਏ ਤੇ ਰੋਟੀ ਖਾਈਏ।
ਵਿਮਲ ਦੀਦੀ ਤੋਂ ਤੇ ਮੈਂ ਬਾਅਦ ਵਿੱਚ ਮਾਫੀ ਮੰਗਾਂਗੀ, ਪਹਿਲੇ ਤੁਸੀਂ ਦੱਸੋ ਕਿ ਤੁਸੀਂ ਮੈਨੂੰ ਮਾਫ ਕਰਤਾ ਨਾ ਮੰਮੀ? ਕੋਈ ਗੱਲ ਆਪਣੇ ਦਿਲ 'ਚ ਨਾ ਰੱਖਿਓ। ਅੱਗੇ ਤੋਂ ਮੈਂ ਇਦਾਂ ਦਾ ਕੁਛ ਨਹੀਂ ਕਰਦੀ ਮੰਮੀ। ਜਦ ਬੰਦੇ ਨਾਲ ਖੁਦ ਨਾ ਹੁੰਦੀ ਹੈ ਨਾ, ਉਹਨੂੰ ਅਕਲ ਫੇਰ ਆਉਂਦੀ ਹੈ। ਦੂਜੇ ਨੂੰ ਤੇ ਝੱਟ ਕਹਿ ਦਈਦਾ, ਲੈ ਇਹਦੇ ਕੋਲ ਕੀ ਨਹੀਂ ਹੈਗਾ, ਪਰ ਜਦੋਂ ਆਪਣੇ ਤੇ ਦਿਨ ਉਹ ਆਉਂਦੇ ਆ ਨਾ, ਉਦੋਂ ਪਤਾ ਲੱਗਦਾ ਆ ਕਿ ਅਸੀਂ ਦੂਜੇ ਨੂੰ ਕਿੱਦਾਂ ਤੰਗ ਕੀਤਾ ਸੀ ਉਸ ਟਾਈਮ।
ਚੱਲ ਕੋਈ ਨਹੀਂ, ਕੋਈ ਨਹੀਂ, ਰੋ ਨਾ ਹੁਣ, ਬਸ ਕਰ। ਤੇ ਉਧਰ ਵੇਖ, ਬੂਹਾ ਖੜਕਿਆ, ਕੋਈ ਆਇਆ ਵਾ।
ਸ਼ੰਮੀ,
ਮੰਮੀ, ਲੱਗਦਾ ਕਿੱਟੀ ਆ ਗਈ ਆ।
ਸ਼ੰਮੀ,
ਚੱਲ ਕੋਈ ਨਹੀਂ, ਆ ਗਈ।
ਹਾਂ ਕਿੱਟੀ, ਆ ਜਾ।
ਚੱਲ ਉਹ ਆਈ ਕਿੱਟੀ। ਚੱਲ ਆ ਜਾ, ਆ ਜਾ ਪੁੱਤ, ਬਹਿ ਜਾ।
ਬਸ ਆਉਂਦਿਆਂ ਤੁਹਾਡੇ ਨੌ ਸੱਸ ਦੇ ਡਰਾਮੇ ਸ਼ੁਰੂ ਆ। ਇਹ ਵਿਖਾਉਣ ਵਾਸਤੇ ਮੈਨੂੰ ਸੱਦਿਆ ਹੈ? ਹਾਂ ਦੱਸ, ਕਾਹਤੋਂ ਸੱਦਿਆ ਮੈਨੂੰ?
ਪੁੱਤ ਇੰਨੀ ਗਰਮ ਨਾ ਹੋ, ਬਹਿ ਤੇ ਜਾ।
ਬਹਿ ਜੰਨੀ ਆਂਟੀ, ਕੋਈ ਗੱਲ ਨਹੀਂ।
ਕਿੱਟੀ, ਬਹਿ ਜਾ ਇੱਥੇ, ਤੈਨੂੰ ਮੈਂ ਕਿਸੇ ਕੰਮ ਕਰਕੇ ਹੀ ਸੱਦਿਆ ਵਾ।
ਕਿਹੜੇ ਕੰਮ ਕਰਕੇ ਸੱਦਿਆ ਈ ਹੁਣ ਮੈਨੂੰ?
ਬਹਿ ਜਾ ਇੱਥੇ।
ਹੁਣ ਮੈਨੂੰ ਕੋਈ ਡਰਾਮਾ ਨਾ ਕਰਕੇ ਵਿਖਾਈ, ਮੈਂ ਤੈਨੂੰ ਪਹਿਲੋਂ ਕਹਿ ਦਾਂ, ਨਹੀਂ ਤੇ ਮੈਂ ਇੱਕੋ ਫੋਨ ਕਰਨਾ ਹੀ, ਬਾਅਦ ਚੋਂ ਨਾ ਕਹੀਂ ਕਿ ਤੇਰਾ ਸਾਰਾ ਸਮਾਨ ਚੁੱਕਿਆ ਗਿਆ ਆ। ਮੈਨੂੰ ਨਟੰਕੀ ਨਾ ਕਰਕੇ ਵਿਖਾਇਓ ਦੋਵੇਂ ਜਣੇ।
ਕਿੱਟੀ, ਮੇਰੀ ਗੱਲ ਸੁਣ, ਮੇਰੇ ਵੀ ਪੈਸੇ ਉਹਨੇ ਮਾਰੇ ਹੀ ਆ ਨਾ। ਮੈਂ ਕਿੰਨੇ ਕੁ ਸਮਾਨ ਚੁੱਕ ਕੇ ਲੋਕਾਂ ਦੇ ਘਰ ਲੈ ਕੇ ਆਈ ਆਂ, ਜਿਹੜਾ ਤੂੰ ਮੇਰਾ ਸਮਾਨ ਚੁੱਕਣ ਨੂੰ ਫਿਰਦੀ ਆ। ਭਰੀ ਤੇ ਮੈਂ ਵਿੱਚ ਜਾਮਣੀ ਆ ਨਾ।
ਹਾਂ, ਜਾਮਨੀ ਤਾਂ ਤੂੰ ਆਪਣੀ ਲੋੜ ਨੂੰ ਭਰੀ ਹੀ, ਉਦੋਂ ਤਾਂ ਤੂੰ ਬੜੇ ਟੋਰ ਨਾ ਕਹਿੰਦੀ ਹੈ ਮੇਰੀ ਨਨਾਣ ਆ, ਉਹ ਨਹੀਂ ਪੈਸੇ ਦੇਗੀ ਮੈਂ ਦਵਾਂਗੀ, ਤੇ ਤੂੰ ਤੇ ਉਦੋਂ ਹਾਮੀਆਂ ਭਰਦੀ ਸੀ, ਕੋਈ ਟੈਨਸ਼ਨ ਹੀ ਨਹੀਂ ਕਿੱਟੀ। ਅੱਜ ਮੈਂ ਪੈਸੇ ਲੈ ਕੇ ਜਾਣੇ, ਮੈਂ ਤੈਨੂੰ ਦੱਸਤਾ ਹੀ, ਮੈਂ ਇੱਕ ਫੋਨ ਕਰਨਾ, ਤੇਰਾ ਸਾਰਾ ਸਮਾਨ ਚੁੱਕ ਕੇ ਲੈ ਜਾਣਾ ਇੱਥੋਂ।
ਕਿੱਟੀ, ਗੁੱਸਾ ਤੂੰ ਤਾਂ ਕਰ।
ਬਾਅਦ ਚੋਂ ਨਾ ਕਹੀਂ ਮਹੱਲੇ ਦੇ ਵਿੱਚ ਤੇਰਾ ਜਲੂਸ ਨਿਕਲ ਗਿਆ। ਮੈਂ ਬਸ ਅੱਜ ਇਹੀ ਲਾਸਟ ਗੱਲ ਸੁਣਨੀ ਤੇਰੀ।
ਨਾ ਪੁੱਤ, ਨਾ ਨਾ, ਸਮਾਨ ਚੁੱਕਣ ਦੀ ਨੌਬਤ ਨਹੀਂ ਆਉਂਦੀ, ਸਭ ਕੁਝ ਤੈਨੂੰ ਮਿਲੂਗਾ। ਬਹਿ ਜਾ, ਬਹਿ ਕੇ ਗੱਲ ਕਰ।
ਮੇਰੀ ਗੱਲ ਸੁਣ, ਜੇ ਤੈਨੂੰ ਇੱਥੇ ਸੱਦਿਆ ਆ ਨਾ ਤੇ ਕਿਸੇ ਕਾਰਨ ਕਰਕੇ ਹੀ ਸੱਦਿਆ ਵਾ। ਪਹਿਲੇ ਆਉਂਦਿਆਂ ਅਗਲੇ ਦੀ ਗੱਲ ਸੁਣੀਦੀ ਹੁੰਦੀ ਆ। ਪਹਿਲੇ ਤੇਰਾ ਫਰਜ਼ ਹੀ ਬਣਦਾ।
ਚੱਲ ਮੈਂ ਵੇਖ ਲੈਨੀ ਕਿਹੜੇ ਕਾਰਨ ਤੂੰ ਸੱਦਿਆ ਮੈਨੂੰ। ਚੱਲ ਮੈਂ ਵੇਖਦੀ ਬੈਠੀ ਮੈਂ।
ਮੇਰੀ ਗੱਲ ਸੁਣ, ਪਹਿਲੇ ਆਣ ਕੇ ਪੁੱਛਦੀ ਵੀ ਹਾਂ ਸ਼ੰਮੀ ਦੱਸ ਕਿੱਧਰ ਸੱਦਿਆ ਈ ਮੈਨੂੰ ਦੱਸ। ਤੂੰ ਪਹਿਲੇ ਆਣ ਕੇ ਬੋਲਣ ਲੱਗ ਪਈ ਆ, ਮੈਨੂੰ ਧਮਕੀਆਂ ਦੇਣ ਲੱਗ ਪਈ ਆ।
ਮੇਰਾ ਨਾ ਮਨ ਬੜਾ ਚੁੱਕਿਆ ਗਿਆ ਤੇਰੇ ਤੋਂ, ਮੈਂ ਤੈਨੂੰ ਸੱਚ ਦੱਸਾਂ। ਚੱਲ ਮੈਂ ਵੇਖਦੀ ਕਾਹਤੋਂ ਸੱਦਿਆ, ਕਰ ਤੂੰ ਜੋ ਕਰਨਾ। ਵੇਖ ਲੈਨੀ ਕਿਹੜਾ ਖਜ਼ਾਨਾ ਲਿਆ ਕੇ ਦੇਣ ਲੱਗੀ ਹੁਣ ਮੈਨੂੰ। ਆਂਟੀ ਮੇਰੀ ਗੱਲ ਸੁਣ ਲਓ, ਜੇ ਅੱਜ ਮੈਨੂੰ ਰਕਮ ਨਾ ਨਾ ਮਿਲੀ ਤੇ ਬਾਅਦ ਚੋਂ ਨਾ ਕਹਿਣਾ ਮੈਂ ਤੁਹਾਡਾ ਇੱਥੇ ਜਲੂਸ ਕੱਢ ਗਈ। ਮੈਂ ਬੜਾ ਖਪੀ ਹੋਈ ਜੇ ਘਰੋਂ, ਮੈਂ ਉਦੋਂ ਦੀਆਂ ਗਾਲਾਂ ਖਾਣ ਡਈ ਆ ਘਰੋਂ, ਮੈਂ ਤੁਹਾਨੂੰ ਦੱਸ ਦਵਾਂ।
ਪੁੱਤ ਮੈਂ ਤੇਰੇ ਗਾੜੀ ਹੱਥ ਜੋੜਦੀ ਆ, ਇਸ ਤਰ੍ਹਾਂ ਦੇ ਲਫ਼ਜ਼ ਪੁੱਤ ਨਾ ਆਖ ਜਲੂਸ ਵਾਲੇ। ਤੂੰ ਬੈਠੀ ਆ ਨਾ, ਸ਼ੰਮੀ ਤੈਨੂੰ ਕਹਿ ਕੇ ਗਈ, ਆਊਗੀ ਨਾ, ਉਹ ਤੈਨੂੰ ਦੱਸੂਗੀ ਨਾ। ਇੰਨੇ ਪੁੱਤ ਕਾਹਲ ਨਹੀਂ ਪਈਦਾ।
ਉਦੋਂ ਵੀ ਤੁਸੀਂ ਮੈਨੂੰ ਇਸ ਤਰ੍ਹਾਂ ਹੀ ਕਿਹਾ ਸੀ, ਤੇ ਦੋ ਮਿੰਟ ਆਏ ਫੇਰ ਤੁਸੀਂ ਹੱਥ ਲਮਕਾਉਂਦੇ ਆ ਗਏ ਸੀ। ਮਹੀਨੇ ਕੁ ਬਾਅਦ ਤੁਸੀਂ ਡਰਾਮਾ ਕਰਕੇ ਦੋਵੇਂ ਨੌ ਸੱਸ ਵਿਖਾ ਦਿੰਦੀਆਂ ਜੇ ਮੈਨੂੰ ਰੋ ਰੋ ਕੇ।
ਚੱਲ ਕੋਈ ਨਹੀਂ, ਕੋਈ ਨਹੀਂ ਪੁੱਤ, ਆ ਜਾਂਦੀ ਆ। ਆਵੇ ਆ ਗਈ ਆ।
ਕਿੱਟੀ, ਆ ਲੈ ਫੜ ਆਪਣੀ ਰਕਮ, ਪੂਰੇ ਪੰਜ ਲੱਖ ਹੀ।
ਰਕਮ ਪੂਰਾ ਪੰਜ ਲੱਖ?
ਆਹੋ।
ਵਾਹ, ਹੁਣ ਕਿੱਥੋਂ ਆ ਗਿਆ? ਮੈਂ ਤੇ ਰਾਤੀ ਸੁਪਨਾ ਵੇਖਿਆ ਕਿ ਕਿਤੇ ਲੱਖ ਰੁਪਈਆ ਮੈਨੂੰ ਦੇ ਦੂਗੀ, ਤੂੰ ਤੇ ਇਕੱਠੀ ਰਕਮ ਦੇਤੀ ਮੈਨੂੰ।
ਕੀ ਦੱਸਾਂ ਤੈਨੂੰ, ਬਸ ਜਿਹੜੀ ਚਾਤਰੀ ਉਹਨੇ ਖੇਡੀ ਸੀ ਨਾ, ਐਦਾਂ ਹੀ ਬਸ ਮੈਂ ਕਢਾਏ ਉਹਦੇ ਕੋ। ਆਪਣੀ ਵੀ ਰਕਮ ਮੇਰੀ ਨਿਕਲ ਆਈ ਆ ਤੇ ਤੇਰੀ ਵੀ ਨਿਕਲ ਆਈ ਆ। ਮੈਂ ਤੈਨੂੰ ਵਾਅਦਾ ਕੀਤਾ ਸੀ ਨਾ ਕਿ ਤੇਰੀ ਰਕਮ ਤੇਰੇ ਹੱਥ ਫੜਾਉਂਗੀ।
ਵੇਖ ਲੈ, ਕਿਤੇ ਤੂੰ ਮੈਨੂੰ ਸ਼ਦਾਈ ਤੇ ਨਹੀਂ ਬਣਾਈ ਜਾਂਦੀ?
ਨਹੀਂ ਨਹੀਂ ਭੈਣ, ਮੇਰੇ ਸਾਹਮਣੇ ਗਿੱਲ ਆ।
ਮੈਂ ਚੈੱਕ ਕਰ ਲਵਾਂ, ਪੈਸੇ ਤਾਂ ਪੂਰੇ ਲੱਗਦੇ ਮੈਨੂੰ।
ਤੇ ਮੇਰੀ ਗੱਲ ਸੁਣ, ਜਿੰਨੀ ਭੰਡੀ ਤੂੰ ਮੇਰੀ ਕਰ ਲਈ ਆ ਨਾ, ਉਹ ਕਰ ਲਈ ਆ, ਹੁਣ ਇੱਕ ਸ਼ਬਦ ਨਾ ਬੋਲੀ।
ਵੇਖ ਸ਼ੰਮੀ, ਜਦੋਂ ਕਿਸੇ ਤੇ ਪੈਂਦੀ ਆ ਨਾ, ਪਤਾ ਉਹਨੂੰ ਲੱਗਦਾ। ਮੈਂ ਇੱਕ ਇੱਕ ਰੁਪਈਆ ਮਿਹਨਤ ਕਰ ਕਰਕੇ ਜੋੜਿਆ ਸੀ, ਜਿਹੜਾ ਮੈਂ ਤੇਰੇ ਹੱਥੀਂ ਫੜਾਉਂਦੀ ਰਹੀ, ਤੇ ਤੂੰ ਮੈਨੂੰ ਕੀ ਕਹਿਤਾ, ਮੇਰੇ ਡੁੱਬ ਗਏ। ਵੇਖ ਉਦੋਂ ਕਿੱਡਾ ਵੱਡਾ ਝਟਕਾ ਲੱਗਦਾ ਹੈ। ਚੱਲ ਤੇਰੀ ਵੀ ਢੱਕੀ ਗਈ, ਮੇਰੀ ਵੀ ਢੱਕੀ ਗਈ, ਤੇਰੇ ਘਰ ਦੀ ਇੱਜ਼ਤ ਤੇਰੇ ਘਰ ਰਹਿ ਗਈ।
ਨਹੀਂ ਮੈਂ ਕਿਹੜਾ ਹਰਾਮ ਦੇ ਇਕੱਠੇ ਕੀਤੇ ਸੀ, ਮੇਰੀ ਵੀ ਤੇ ਮਿਹਨਤ ਦੀ ਕਮਾਈ ਸੀ, ਮੇਰੀ ਤੇ ਮੇਰੇ ਘਰ ਵਾਲੇ ਦੀ, ਸਾਡੀ ਵੀ ਤੇ ਡੁੱਬੀ ਸੀ।
ਚਲੋ ਚੰਗੀ ਗੱਲ ਆ।
ਪਰ ਵੇਖ ਕਿੱਟੀ, ਇਹਦੇ 'ਚ ਤੇਰਾ ਕੋਈ ਕਸੂਰ ਨਹੀਂ ਸੀ। ਤੂੰ ਮੈਨੂੰ ਸੌ ਗੱਲ ਕੀਤੀ ਆ ਨਾ, ਮੈਂ ਤਾਂ ਵੀ ਚੁੱਪ ਰਹੀ ਆ। ਪਤਾ ਕਿਉਂ ਚੁੱਪ ਰਹੀ ਆ? ਕਿਉਂਕਿ ਤੂੰ ਮੇਰੇ ਕਹਿਣ ਤੇ ਉਹਦੇ ਵੱਲ ਕਮੇਟੀ ਪਾਈ ਸੀ, ਆਪਣੇ ਆਪ ਨਹੀਂ ਸੀ ਪਾਈ। ਮੈਂ ਤਾਂ ਤੇਰੀਆਂ ਸਹਿਣ ਕਰਦੀ ਰਹੀ ਸਾਰੀਆਂ।
ਵੇਖ, ਪਿਆਰ ਵੀ ਉੱਥੇ ਰਹਿੰਦਾ ਹੈ, ਯਾਰੀ ਦੋਸਤੀ ਆਪਣੀ ਜਗ੍ਹਾ ਤੇ ਵਿਹਾਰ ਆਪਣੀ ਜਗ੍ਹਾ।
ਬਿਲਕੁਲ ਸਹੀ।
ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਤੇਰੇ ਨਾਲ ਵੀ ਹੋਇਆ, ਮੇਰੇ ਨਾਲ ਵੀ ਹੋਇਆ।
ਚੱਲ ਹੁਣ ਮੇਰੀ ਗੱਲ ਸੁਣ,
ਚੱਲ ਤੂੰ ਆਪਣੀ ਰਕਮ ਮੇਰੀ ਵਾਪਸ ਕਰਤੀ ਆ, ਇੰਨਾ ਹੀ ਬਹੁਤ ਆ ਤੇਰਾ। ਭੈਣਾ, ਮੇਰੇ ਘਰ ਦੇ ਵੀ ਪਰਦੇ ਢੱਕੇ ਗਏ, ਨਹੀਂ ਤੇ ਮੇਰੇ ਘਰ ਜਿਹੜਾ ਕਲੇਸ਼ ਪੈਣ ਡਿਆ ਸੀ ਨਾ, ਉਹ ਮੈਨੂੰ ਪਤਾ ਸੀ ਮੈਂ ਕਿੱਦਾਂ ਸਾਂਭਣਾ।
ਹੁਣ ਮੇਰੇ ਮੇਰੀ ਗੱਲ ਸੁਣ, ਗਾਂਹ ਤੋਂ ਅਸੀਂ ਕਿੱਟੀ ਕਿਸੇ ਵੱਲ ਨਹੀਂ ਪਾਉਣੀ। ਜੇ ਅਸੀਂ ਕੋਈ ਕਮੇਟੀ ਜਾਂ ਕਿੱਟੀ ਕਿਸੇ ਵੱਲ ਪਾਉਣੀ ਆ ਨਾ, ਤੇ ਪੂਰੇ ਪਹਿਲੇ ਪ੍ਰੂਫ ਰੱਖਣੇ ਆ ਤੇ ਫੇਰ ਪਾਉਣੀ ਆ।
ਨਾ ਭੈਣਾ, ਹੁਣ ਮੇਰੇ ਕੰਨਾਂ ਨੂੰ ਹੱਥ ਲੱਗ ਗਏ। ਮੈਂ ਗਾਂਹ ਕਮੇਟੀ ਦੇ ਚੱਕਰ 'ਚ ਨਹੀਂ ਪੈਣਾ। ਮੈਂ ਬੈਂਕ 'ਚ ਜਮ੍ਹਾਂ ਕਰਾ ਦੂੰ, ਪਰ ਮੈਂ ਕਮੇਟੀ ਨਹੀਂ ਪਾਉਣੀ। ਮੇਰੇ ਕੰਨਾਂ ਨੂੰ ਹੱਥ ਲੱਗ ਗਏ। ਮੈਂ ਜਿਸ ਤਰ੍ਹਾਂ ਮੈਨੂੰ ਪਤਾ ਇਹ ਬੋਲਣ 'ਚ ਮੇਰੀ ਵੀ ਬੇਇੱਜ਼ਤੀ ਹੁੰਦੀ ਹੈ। ਹੁਣ ਮੈਂ ਚੱਲੀ।
ਚੱਲ ਠੀਕ ਆ, ਤੇ ਬਹਿ ਜਾ, ਪਾਣੀ ਧਾਣੀ।
ਨਹੀਂ, ਬੜਾ ਤੇ ਪਾਣੀ ਪਾਣੀ ਬਹੁਤ ਵਧੀਆ।
ਚੱਲ ਅੱਜ ਬੜੀ ਜੱਫੀ ਪਾਉਣ ਡਈ ਹੈ, ਉਦਣ ਦੀ ਤੇ ਮੈਨੂੰ ਅੱਖੀ ਨਹੀਂ ਵੇਖ ਸਿਖਾਉਣ ਡਈ।
ਚੱਲ,
ਵੇਖ ਲਾ ਪੈਸਾ ਕੀ ਚੀਜ਼ ਆ।
ਪੈਸਾ ਹੈ ਹੀ ਚੀਜ਼ ਇਹੋ ਜਿਹੀ ਆ। ਚਲੋ ਚੰਗਾ ਆਂਟੀ, ਸਤਿ ਸ਼੍ਰੀ ਅਕਾਲ।
ਸਹੀ ਕਹਿਣ ਡਈ ਆ ਭੈਣੇ, ਪੈਸਾ ਆ ਤੇ ਇਨਸਾਨ ਦੀ ਵੈਲਿਊ ਆ, ਪੈਸਾ ਨਹੀਂ ਹੈਗਾ ਤੇ ਇਨਸਾਨ ਤੇ ਕੱਖਾਂ ਵਰਗਾ ਵਾ ਅੱਜ ਕੱਲ। ਅੱਜ ਕੱਲ ਤੇ ਸਭ ਪਾਸੇ ਬਸ ਪੈਸਾ ਹੀ ਆ। ਕਿਉਂ ਮੰਮੀ? ਚਲੋ ਮੰਮੀ ਮੇਰੀ ਗੱਲ ਸੁਣੋ, ਮੈਂ ਵੀ ਕਰਾਂ ਕਿਸੇ ਨੂੰ ਫੋਨ ਫੋਨ। ਮੈਨੂੰ ਨਾ ਇੱਕ ਫੋਨ ਆਇਆ ਸੀ ਕੱਲ ਤੇ ਉਹ ਕੰਮ ਆਂਦੇ ਸੀ, ਤੇ ਆਪਾਂ ਹੁਣ ਵਿਹਲੀਆਂ ਹੀ ਆ, ਜਾ ਕੇ ਵੇਖ ਨਾ ਆਈਏ। ਨਾਲੇ ਰਣਜੀਤ ਵੀ ਘਰੇ ਹੈ ਨਹੀਂ ਆ, ਉਹਨਾਂ ਦੇ ਮਗਰੋਂ ਮਗਰੋਂ ਹੋਈਏ।
ਚੱਲ ਕਰ ਤੂੰ ਫੋਨ ਤੇ ਆਪਾਂ ਜਾਂਦੇ ਹਾਂ।
ਮੰਮੀ ਸੁੱਤੇ ਲੱਗਦੇ ਹੈ। ਮਨ ਟੈਨਸ਼ਨ ਫ੍ਰੀ ਹੋ ਜਾਂਦੀ ਥੋੜ੍ਹਾ ਜਿਹਾ। ਨਾ ਮੇਰੀ ਜਦੋਂ ਮੇਰਾ ਪਿਓ ਸੀ, ਉਹਨੇ ਕਦੀ ਤੈਨੂੰ ਟੈਨਸ਼ਨ ਨਹੀਂ ਹੁੰਦੀ ਦਿੱਤੀ। ਸੱਚੀ ਫੁੱਲਾਂ ਵਾਂਗੂ ਰੱਖਿਆ ਤੈਨੂੰ, ਹਰ ਖਵਾਇਸ਼ ਪੂਰੀ ਕੀਤੀ ਤੇਰੀ। ਪਰ ਮੈਂ ਜਦੋਂ ਵੱਡਾ ਹੋਇਆ, ਸੱਚੀ ਤੈਨੂੰ ਪਰੇਸ਼ਾਨੀਆਂ ਤੇ ਪਰੇਸ਼ਾਨੀਆਂ ਦਿੱਤੀਆਂ ਮੈਂ। ਕਹਿਣਾ ਵੀ ਨਹੀਂ ਮੰਨਦਾ ਰਿਹਾ ਤੇਰਾ ਮੈਂ। ਨਾ ਛੋਟੇ ਹੁੰਦਿਆਂ, ਵਿਆਹ ਹੋਣ ਤੋਂ ਬਾਅਦ ਮੈਂ ਇੱਕ ਹਿਸਾਬ ਦਾ ਜ਼ਿਆਦਾ ਵਿਗੜ ਗਿਆ। ਪਰ ਮੈਨੂੰ ਹੁਣ ਪਤਾ ਲੱਗਾ ਮੇਰੀਆਂ ਗਲਤੀਆਂ ਦਾ। ਮਾਂ ਨੂੰ ਪਰੇਸ਼ਾਨ ਕਰਨਾ ਕਿੱਡਾ ਵੱਡਾ ਪਾਪ ਆ। ਜੋ ਦਿਲ ਤੇ ਲੱਗਦੀ ਹੈ ਨਾ, ਫਿਰ ਪਤਾ ਲੱਗਦਾ ਮੈਨੂੰ। ਤੇ ਇਹ ਗੱਲਾਂ ਮੈਨੂੰ ਹੁਣ ਸਮਝ ਆਉਂਦੀਆਂ। ਪਰ ਅੱਜ ਤੈਨੂੰ ਸਕੂਨ ਨਾਲ ਸੁੱਤੀ ਪਈ ਨੂੰ ਵੇਖ ਕੇ ਨਾ, ਸੱਚੀ ਮੇਰੇ ਦਿਲ ਨੂੰ ਐ ਠੰਡ ਪੈ ਗਈ ਹੈ। ਹੁਣ ਨਹੀਂ ਮੰਮੀ ਤੈਨੂੰ ਤੰਗ ਕਰਦਾ ਮੈਂ ਕਦੀ ਵੀ। ਤੇਰਾ ਹਰ ਕਹਿਣਾ ਮੰਨੂਗਾ ਮੈਂ। ਬਸ ਇੱਦਾਂ ਸੁੱਤੀ ਰਹਿ। ਮੰਮੀ ਸੁੱਤੇ ਤੇ ਸੌ ਜਾਓ, ਕੋਈ ਨਹੀਂ ਕੋਈ ਨਹੀਂ, ਸੌ ਜਾਓ।
ਪੁੱਤ, ਕਿਹੜੇ ਵੇਲੇ ਆਇਆ ਪੁੱਤ ਤੂੰ?
ਮੈਂ ਹੁਣੇ ਆਇਆ ਇੱਥੇ, ਸੁੱਤੇ ਰਹੋ, ਕੋਈ ਗੱਲ ਨਹੀਂ ਤੁਸੀਂ।
ਪੁੱਤ,
ਹਾਂ, ਕੀ ਹੋਇਆ? ਸੁਪਨਾ ਵੇਖਿਆ ਕੋਈ?
ਮੰਮੀ ਤੇ ਮੰਮੀ ਤੈਨੂੰ ਕੱਲ ਆਏ ਨੂੰ ਵੇਖਿਆ ਸੀ, ਜਿਸ ਤਰ੍ਹਾਂ ਤੂੰ ਆਇਆ ਲਿਬੜਿਆ ਤਿਬੜਿਆ। ਮੈਨੂੰ ਪੁੱਤ ਬਹੁਤ ਦੁੱਖ ਹੋਇਆ ਤੇਰੇ ਵੱਲ ਵੇਖ ਕੇ।
ਕਿਉਂ, ਮੇਰੇ ਵੱਲ ਵੇਖ ਕੇ ਕਾਹਦਾ ਦੁੱਖ ਹੋ ਗਿਆ ਤੁਹਾਨੂੰ?
ਦੁੱਖ ਵੀ ਹੋਇਆ ਤੇ ਖੁਸ਼ੀ ਵੀ ਹੋਈ ਕਿ ਚੱਲ ਮੇਰਾ ਪੁੱਤ ਕੰਮ ਕਰਨ ਡਿਆ, ਪੁੱਤ ਹੱਕ ਦੀ ਕਮਾਈ ਕਰਨ ਡਿਆ, ਭਾਵੇਂ ਉਹ ਦਿਹਾੜੀ ਆ।
ਮੰਮੀ ਤੁਸੀਂ ਕਿੱਥੋਂ ਵੇਖ ਲਿਆ ਮੈਨੂੰ?
ਪੁੱਤ, ਮੈਂ ਵੇਖਿਆ ਤੇਰੇ ਕੱਪੜੇ ਰੇਤ ਨਾਲ ਰੇਤ ਲੱਗੀ, ਤੇਰੇ ਬੂਟ ਸਾਰੇ ਸੀਮਟ ਨਾਲ ਲਿਬੜੇ। ਪੁੱਤ, ਮੈਂ ਇੱਕ ਮਾਂ ਵਾਂ, ਮੈਨੂੰ ਪਤਾ ਲੱਗ ਜਾਂਦਾ ਕਿ ਮੇਰਾ ਪੁੱਤ ਕਿੱਥੋਂ ਆਇਆ, ਕੀ ਕਰਦਾ ਆਇਆ। ਪਰ ਪੁੱਤ, ਮੈਂ ਕੀ ਕਰ ਸਕਦੀ ਆ? ਚੱਲ ਕੋਈ ਨਹੀਂ ਪੁੱਤ, ਠੱਗੀਆਂ ਨਾਲੋਂ ਤੇ ਇਹ ਕੰਮ ਚੰਗਾ। ਆਪਾਂ ਸੁੱਖ ਦੀ ਨੀਂਦ ਖ- ਸੋਵਾਂਗੇ, ਥੋੜਾ ਖਾ ਲਾਂਗੇ, ਸੁੱਖ ਦੀ ਨੀਂਦ ਤੇ ਸੋਵਾਂਗੇ। ਕਿਸੇ ਦਾ ਦੇਣਾ ਨਹੀਂ, ਕਿਸੇ ਦਾ ਲੈਣਾ ਨਹੀਂ। ਵੇਖ ਪੁੱਤ, ਅੱਜ ਉਹ ਕਿੱਟੀ ਨੂੰ ਹੀ ਸੱਦਿਆ ਸੀ, ਉਹਦੇ ਵੀ ਪੂਰੇ ਪੈਸੇ ਦੇ ਦਿੱਤੇ ਆ। ਆਪਣੇ ਸਿਰ ਤੋਂ ਸਾਰਾ ਭਾਰ ਲੱਥ ਗਿਆ। ਆਪਾਂ ਹੁਣ ਕਿਸੇ ਗੱਲ ਦੀ ਟੈਨਸ਼ਨ ਨਹੀਂ ਆਪਾਂ ਨੂੰ ਰਹੀ।
ਵਧੀਆ ਗੱਲ ਮੰਮੀ। ਮੰਮੀ ਜਦੋਂ ਮੈਂ ਪਹਿਲੇ ਦਿਨ ਕੰਮ ਕਰਨ ਗਿਆ ਸੀ ਨਾ, ਪਹਿਲਾਂ ਤਾਂ ਮੈਂ ਝਿਜਕਦਾ ਝਿਜਕਦਾ ਗਿਆ ਉਹਨਾਂ ਕੋਲ ਵੀ ਦਿਹਾੜੀ ਕਰਨੀ ਹੈ। ਤੁਹਾਨੂੰ ਪਤਾ ਮੈਂ ਕਦੀ ਦਿਹਾੜੀ ਬਾਰੇ ਸੋਚਿਆ ਵੀ ਨਹੀਂ ਕਦੀ। ਪਰ ਜਦੋਂ ਮੈਂ ਘਰ ਦੇ ਵਿੱਚ ਵੇਖਿਆ ਨਾ, ਕੋਈ ਕੁਛ ਨਹੀਂ ਹੈਗਾ ਆਪਣੇ, ਕੋਈ ਸੌਦਾ ਨਹੀਂ, ਕੋਈ ਬੱਤਾ ਨਹੀਂ, ਕੁਛ ਖਾਣ ਨੂੰ। ਅੱਜ ਰੋਟੀ ਕਿੱਥੋਂ ਖਾਣੀ ਸ਼ਾਮ ਨੂੰ? ਪਰ ਮਜਬੂਰੀ 'ਚ ਮੈਨੂੰ ਜਾਣਾ ਹੀ ਪਿਆ। ਮੈਨੂੰ ਮਜਬੂਰੀ ਖਿੱਚ ਕੇ ਲੈ ਗਈ ਉੱਥੇ ਤੱਕ।
ਪਰ ਜਦੋਂ ਉਹਨਾਂ ਨੇ ਮੇਰੇ ਹੱਥ ਤੇ ਦੋ ਸੌ ਰੁਪਇਆ ਧਰਿਆ ਨਾ, ਸੱਚੀ ਮੈਨੂੰ ਉਹ ਦੋ ਸੌ ਰੁਪਇਆ ਨਾ ਉਸ ਦਿਨ ਮੈਨੂੰ ਵੀਹ ਹਜ਼ਾਰ ਰੁਪਇਆ ਵਰਗਾ ਲੱਗਾ। ਤੇ ਉਹ ਚੀਜ਼ ਤੇ ਮੈਨੂੰ ਇੰਨੀ ਬਰਕਤ ਲੱਗੀ ਨਾ ਚੀਜ਼ ਦੇ ਵਿੱਚ, ਮਿਹਨਤ ਦੇ ਵਿੱਚ। ਨਾ ਮੈਨੂੰ ਕਿਸੇ ਦਾ ਡਰ ਸੀ ਕਿ ਕਿਸੇ ਨੇ ਮੈਨੂੰ ਪਿੱਛੋਂ ਆਵਾਜ਼ ਮਾਰਨੀ ਆ ਕੀ ਆ, ਤੇ ਨਾ ਮੈਂ ਕਿਸੇ ਨਾਲ ਠੱਗੀ ਕੀਤੀ, ਨਾ ਹੀ ਮੇਰੇ ਦਿਲ ਤੇ ਬੋਝ ਸੀ ਕਿ ਕਿਸੇ ਨਾਲ ਮੈਂ ਮਾੜਾ ਕਰਨ ਲੱਗਾ ਵਾਂ। ਸੱਚੀ ਬਾਕੀ ਤੁਹਾਡੀ ਗੱਲ ਸਹੀ ਆ, ਠੱਗੀ ਨਾਲੋਂ ਨਾ ਅੱਧੀ ਖਾ ਲਓ ਚੰਗੀ ਆ। ਚੱਲ ਰੋਣਾ ਚੁੱਪ ਕਰ ਲਓ, ਠੀਕ ਹੈ ਸਭ ਠੀਕ ਹੈ, ਠੀਕ ਹੈ, ਚੁੱਪ, ਰੋਣਾ ਨਹੀਂ, ਰੋਣਾ ਨਹੀਂ, ਚੁੱਪ ਕਰ। ਮੈਂ ਹੈਗਾ ਨਾ ਹੁਣ, ਮੈਂ ਨਾ ਮਿਹਨਤ ਕਰੂੰਗਾ, ਕਦੀ ਇਹੋ ਜਿਹੇ ਕੰਮਾਂ 'ਚ ਨਹੀਂ ਪੈਂਦਾ ਮੈਂ, ਫਿਕਰ ਨਾ ਕਰ।
ਪੁੱਤ ਅੱਜ ਨਾ ਮੈਂ ਸ਼ੰਮੀ ਨੂੰ ਬੜੀਆਂ ਖਰੀਆਂ ਖੋਟੀਆਂ ਸੁਣਾਈਆਂ, ਪਰ ਪੁੱਤ ਮੈਂ ਕੀ ਕਰਾਂ, ਉਹ ਮੈਨੂੰ ਸੁਣਾਉਣੀਆਂ ਪੈਣੀਆਂ ਸੀ।
ਕਿੱਥੇ ਸੁੱਤੀ ਹੋ? ਮੈਂ ਠਾਕ ਲਿਆਵਾਂ ਉਹਨੂੰ?
ਕੋਈ ਗੱਲ ਨਹੀਂ, ਸੁੱਤੀ ਰਹਿਣ ਦੇ ਪੁੱਤ, ਉਹ ਵੀ ਇੱਥੋਂ ਨਾ ਥਾਕਾ ਵਕੋ ਕੁਛ ਨਹੀਂ, ਕਿੱਟੀ ਕੋ ਮੇਰੀਆਂ ਸੁਣੀਆਂ ਕੁਛ ਕਿੱਟੀ ਦੀਆਂ ਸੁਣੀਆਂ, ਤੇ ਪੁੱਤ ਉਹ ਵੀ ਥੋੜੀ ਟੈਨਸ਼ਨ 'ਚ ਆ। ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਵੀ ਕੰਮ ਕਰਦਾ ਵਾ, ਅਸੀਂ ਵੀ ਕੰਮ ਲੱਭਣ ਡਏ ਆ, ਤੇਰੇ ਨਾਲ ਹੀ ਸਾਥ ਦੇਵਾਂਗੇ, ਆਪਣਾ ਘਰ ਦਾ ਸਿਸਟਮ ਚਲਾਵਾਂਗੇ। ਪੁੱਤ ਆਪਾਂ ਨੂੰ ਹੁਣ ਕੋਈ ਟੈਨਸ਼ਨ ਨਹੀਂ, ਤੇਰਾ ਪੁੱਤ ਵੀ ਸਿਆਣਾ ਹੋ ਗਿਆ, ਨੂੰਹ ਵੀ ਹੋ ਗਈ। ਪੁੱਤ ਇੱਕ ਵਾਰ ਗਲਤੀ ਹੁੰਦੀ, ਬਾਰ-ਬਾਰ ਗਲਤੀਆਂ ਥੋੜੀ ਹੁੰਦੀਆਂ। ਪੁੱਤ ਅੱਜ ਸ਼ੰਮੀ ਕਹਿੰਦੀ ਵੀ ਮੈਂ ਪੇਕੇ ਜਾਨੀ ਆ, ਆਪਣੀ ਮਾਂ ਕੋ ਭਰਾ ਭਰਜਾਈ ਨੂੰ ਆਨੀ ਸਾਨੂੰ ਕੁਛ ਦਿਓ, ਪੈਸੇ ਦਿਓ।
ਨਾ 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 ਮੰਮੀ, ਇਹ ਕੰਮ ਨਹੀਂ ਕਰਨਾ। ਉਹਨੂੰ ਵੀ ਸਮਝਾ ਦਿਓ ਤੇ ਮੈਂ ਵੀ ਸਮਝਾ ਦਿੰਦਾ ਬਹੁਤੀ ਗੱਲ ਤੇ। ਮੇਰੀ ਗੱਲ ਸੁਣੋ, ਮੈਂ ਆਪਣੇ ਸਹੁਰਿਆਂ ਤੋਂ ਕੁਝ ਨਹੀਂ ਮੰਗਣਾ। ਹੁਣੇ ਤੇ ਅਕਲ ਆਈ ਮੈਨੂੰ ਕਿਤੇ, ਹੁਣ ਤੇ ਮੇਰੀਆਂ ਅੱਖਾਂ ਖੁੱਲੀਆਂ ਕਿਤੇ ਹੈਂ। ਭਾਵੇਂ ਮੈਂ ਥੋੜੇ ਕਮਾਉਣਾ, ਭਾਵੇਂ ਮੈਂ ਦਿਹਾੜੀ ਕਰਦਾ, ਭਾਵੇਂ ਕੁਝ ਵੀ ਆ, ਪਰ ਮਿਹਨਤ ਦੀ ਕਮਾ ਕੇ ਲਿਆਉਣਾ, ਮੈਂ ਕਿਤੇ ਕਦੇ ਹੱਥ ਨਹੀਂ ਅੱਡਣਾ।
ਪੁੱਤ ਮੈਂ ਉਹਨੂੰ ਵੀ ਸਮਝਾਇਆ ਤੇ ਤੈਨੂੰ ਵੀ ਸਮਝਾਉਣੀ ਆ। ਪੁੱਤ ਕਿਸੇ ਕੋ ਮੰਗਣ ਨਾ ਜਾਇਓ, ਕਿਸੇ ਨੇ ਕਿਹਾ ਮੰਗਣ ਗਿਆ ਤੇ ਮਾਰ ਹੀ ਗਿਆ। ਆਪਣੀ ਮਿਹਨਤ ਕਰੋ ਤੇ ਰੱਜ ਕੇ ਖਾਓ। ਵੇਖ ਪੁੱਤ ਆਵੇ ਤੇਰੇ ਹੱਥ, ਨਿੱਕਾ ਜਿਹਾ ਹੁੰਦਾ ਤੈਨੂੰ ਮੈਂ ਪਾਲਿਆ, ਕੂਲੇ ਕੂਲੇ ਪੁੱਤ ਤੇਰੇ ਹੱਥ ਵੇਖ ਕਿਤਨਾ ਛਾਲੇ ਪਏ, ਇੱਕ ਮਾਂ ਨੂੰ ਪਤਾ ਜਦੋਂ ਧੀ ਪੁੱਤ।
ਨਹੀਂ ਮੰਮੀ, ਤੁਸੀਂ ਟੈਨਸ਼ਨ ਕਾਹਦੀ ਲੈਂਦੇ ਜੀ? ਛਾਲਿਆਂ ਦੀ ਕਿਹੜੀ ਗੱਲ ਆ, ਨਾਲੇ ਬੰਦਿਆਂ ਦੇ ਹੱਥ ਕੂਲੇ ਕੂਲੇ ਨਹੀਂ ਵਧੀਆ ਲੱਗਦੇ, ਪੱਕੇ ਹੱਥ ਵਧੀਆ ਲੱਗਦੇ ਆ। ਛਾਲੇ ਛੂਲੇ ਗਏ ਕਿਤੇ, ਤੁਹਾਡਾ ਸਾਥ ਮਿਲ ਗਿਆ ਨਾ, ਇਹ ਛਾਲੇ ਛੂਲੇ ਆਪਣੇ ਤੇ ਕੋਈ ਚੱਕਰ ਨਹੀਂ ਹੈ, ਸਭ ਕੁਝ ਸੈੱਟ ਹੋ ਜਾਣਾ। ਫਿਕਰ ਨਾ ਕਰੋ, ਤੁਸੀਂ ਖੁਸ਼ ਰਹੋ, ਠੀਕ ਹੈ ਨਾ? ਮੇਰੇ ਨਾਲ ਰਹੋ ਤੁਸੀਂ, ਮੇਰਾ ਹੌਸਲਾ ਵਧਾਇਆ ਕਰੋ, ਠੀਕ ਹੈ?
ਚੰਗਾ ਚੰਗਾ ਪੁੱਤ, ਚੰਗਾ ਪੁੱਤ।
ਤੇ ਰੋਇਆ ਨਾ ਕਰੋ, ਸਭ ਠੀਕ ਹੁੰਦੇ ਹਨ ਹੌਲੀ ਹੌਲੀ ਤੇ ਹੈਂ, ਖੁਸ਼ ਰਿਹਾ ਕਰੋ ਹੁਣ, ਸਭ ਸਹੀ ਹੋ ਜਾਣਾ, ਠੀਕ ਆ।
ਭਾਜੀ, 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 ਕੰਮ ਚਾਹੀਦਾ ਸੀਗਾ ਭਾਜੀ। ਭਾਜੀ।
ਕੌਣ ਹੈ ਯਾਰ? ਕੌਣ ਹੈ ਯਾਰ? ਰਾਣੇ, ਤੂੰ?
ਨਹੀਂ। ਭਾਜੀ, ਤੁਸੀਂ ਇੱਥੇ ਕੰਮ?
ਰਾਣੇ, ਤੂੰ ਇੱਥੇ ਤੇ ਆਹ ਕੰਮ ਕੀ ਗੱਲ?
ਭਾਜੀ, ਮੈਨੂੰ ਕੰਮ ਦੀ ਲੋੜ ਸੀ, ਕਿਰਪਾ ਕਰਕੇ ਨਾ ਤੇ ਮਾਲਕਾਂ ਨੂੰ ਕਹਿ ਕੇ ਤੇ ਕੰਮ ਹੀ ਦਵਾ ਦਿਓ ਤੁਸੀਂ। ਤੁਹਾਡੀ ਤੇ ਜਾਣ ਪਛਾਣ ਹੋਣੀ ਇੱਥੇ, ਜਾਣਦੇ ਹੋਣੇ ਤੁਸੀਂ, ਕਾਫੀ ਟਾਈਮ ਤੋਂ ਕੰਮ ਕਰਦੇ ਹੋਣੇ ਆ ਤੁਸੀਂ ਇੱਥੇ।
ਰਾਣੇ, ਮੈਂ ਕੰਮ ਨਹੀਂ ਇੱਥੇ ਕਰਦਾ, ਇਹ ਮੈਂ ਕੋਠੀ ਆਪ ਬਣਾਉਣ ਡਿਆ। ਮੈਂ ਜਗ੍ਹਾ ਨਾ ਮਾਲਕ ਹਾਂ।
ਅੱਛਾ।
ਪਰ ਮੈਨੂੰ ਸਮਝ ਨਹੀਂ ਲੱਗਦੀ ਵੀ ਤੇਰੇ ਨਾਲ ਕੀ ਭਾਣਾ ਵਰਤ ਗਿਆ ਵਾ। ਰਾਣੇ, ਮੇਰੀ ਗੱਲ ਸੁਣ, ਇੱਥੇ ਬਹਿ ਦੋ ਮਿੰਟ ਤੇ ਮੈਨੂੰ ਦੱਸ ਵੀ ਕੀ ਗੱਲ ਹੋਈ ਤੇਰੇ ਨਾਲ।
ਬਸ ਭਾਜੀ, ਕੀ ਦੱਸਾਂ ਤੁਹਾਨੂੰ ਭਾਜੀ। ਮ- ਮਾਸੀ ਜੀ ਨੀ ਕਿੱਥੇ ਆ? ਭੈਣ ਹੁਣੀ ਕਿੱਥੇ ਆ?
ਯਾਰ, ਤੂੰ ਉਹਨਾਂ ਨੂੰ ਛੱਡ, ਤੂੰ ਮੇਰੇ ਨਾਲ ਨਾ ਘਰ ਚੱਲ।
ਘਰ?
ਆ ਆ ਗੱਡੀ 'ਚ ਬਹਿ ਮੇਰੇ ਨਾਲ ਤੇ ਆਪਾਂ ਘਰ ਚੱਲਦੇ ਆਂ, ਘਰ ਜਾ ਕੇ ਗੱਲ ਕਰਦੇ ਆਂ ਸਾਰੀ।
ਨ- ਨਹੀਂ ਨਹੀਂ ਨ- ਨਹੀਂ ਭਾਜੀ, ਮੈਂ ਘਰ ਨਹੀਂ ਜਾਣਾ।
ਯਾਰ, ਤੈਨੂੰ ਮੈਂ ਕਿਹਾ ਨਾ।
ਨਹੀਂ ਨਹੀਂ ਭਾਜੀ, ਮੈਂ ਘਰ ਨਹੀਂ ਜਾਣਾ, ਮੇਰੀ ਗੱਲ ਸੁਣੋ।
ਯਾਰ, ਜਦੋਂ ਤੈਨੂੰ ਮੈਂ ਕਹਿਣ ਡਿਆ ਨਾ ਵੀ ਆਪਾਂ ਘਰ ਬਹਿ ਕੇ ਅਰਮਾਨ ਨਾਲ ਗੱਲ ਕਰਦੇ ਆਂ, ਕੋਈ ਗੱਲ ਨਹੀਂ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਹੁੰਦੇ ਹੀ ਰਹਿੰਦੇ ਆ। ਚੱਲ ਆ।
ਨਹੀਂ ਭਾਜੀ, ਭਾਜੀ ਮੇਰੀ ਗੱਲ ਸੁਣੋ, ਜੋ ਗਲਤੀਆਂ ਮੈਂ ਕੀਤੀਆਂ ਨਾ, ਮੈਂ ਇੰਨਾ ਸ਼ਰਮਿੰਦਾ ਸੱਚੀ, ਮੈਂ ਘਰੇ ਨਹੀਂ ਜਾ ਸਕਦਾ ਭਾਜੀ।
ਮੇਰੀ ਗੱਲ ਸੁਣ, ਗਲਤੀਆਂ ਇਨਸਾਨ ਕੋਲ ਹੀ ਹੁੰਦੀਆਂ, ਹੋਰ ਫਰਿਸ਼ਤੇ ਥੋੜਾ ਕਰਦੇ। ਜੇ ਗਲਤੀਆਂ ਹੋ ਗਈਆਂ ਨਾ ਤੇ ਮੈਂ ਤੈਨੂੰ ਕਹਿਣ ਡਿਆ ਨਾ, ਆ ਆਪਾਂ ਘਰ ਚੱਲੀਏ।
ਭਾਜੀ, ਮੈਂ ਮੰਨਦਾ ਤੁਹਾਡਾ ਦਿਲ ਬਹੁਤ ਵੱਡਾ ਵਾ, ਪਰ ਮੈਂ ਆਪਣੀ ਭੈਣ ਦੇ ਮੂੰਹ ਤੇ ਸਾਹਮਣੇ ਕਿੱਦਾਂ ਮੂੰਹ ਵਿਖਾਵਾਂ?
ਯਾਰ,
ਮੈਂ ਮਾਸੀ ਜੀ ਉਹਨਾਂ ਨੂੰ ਕਿੱਦਾਂ ਮੂੰਹ ਵਿਖਾਵਾਂ? ਭਾਜੀ, ਮੈਂ ਤਾਂ ਬਹੁਤ ਗਲਤੀ ਕੀਤੀ, ਤੁਹਾਨੂੰ ਵੀ ਨਹੀਂ ਪਤਾ ਜੋ ਜੋ ਮੈਂ ਉਹਨਾਂ ਨੂੰ ਕਹਿ ਬੈਠਾ ਵਾਂ। ਮੈਂ ਕਿਹੜੇ ਮੂੰਹ ਨਾਲ ਜਾਵਾਂ ਸਾਹਮਣੇ? ਮੈਂ ਨਹੀਂ ਜਾ ਸਕਦਾ ਭਾਜੀ, ਤੁਸੀਂ ਮੈਨੂੰ ਇੱਥੇ ਕੰਮ ਦਵਾ ਦਿਓ ਬਸ, ਇੰਨਾ ਬੜਾ ਵਾ।
ਮੇਰੀ ਗੱਲ ਸੁਣ, ਕੰਮ ਦਾ ਨਾਂ ਨਾ ਲੈ। ਜੋ ਮੈਂ ਤੈਨੂੰ ਕਹਿਣ ਡਿਆ ਨਾ, ਚੁੱਪ ਕਰਕੇ ਕਰ ਲੈ। ਆਪਾਂ ਦੋਵੇਂ ਭਰਾ ਘਰ ਚੱਲਦੇ ਆਂ ਤੇ ਘਰ ਜਾ ਕੇ ਗੱਲ ਕਰਾਂਗੇ। ਚੱਲ ਆ ਜਾ।
ਚਲ ਆ ਰਾਣੇ। ਮਿਸਤਰੀ ਸਾਹਿਬ, ਮੈਂ ਆਇਆ ਘਰੋਂ ਹੋ ਕੇ ਦੋ ਮਿੰਟ, ਤੇ ਸਰੀਆ ਆਣਾ ਜੇ ਸਰੀਆ ਲਵਾ ਲਿਓ, ਠੀਕ ਆ? ਚੱਲ ਆ ਰਾਣੇ।
ਵਿਮਲ, ਉਹ ਰਾਜੂ ਦਾ ਫੋਨ ਆਇਆ ਸੀ, ਉਹ ਕਹਿੰਦਾ ਦੁਕਾਨ ਤੇ ਨਾ ਉਹਨਾਂ ਉਹ ਦੁਕਾਨ ਤੇ ਕਹਿਣ ਡਈ ਆ ਪਲਾਟ ਦੇ ਵਿੱਚ ਸ਼ਰਬਤ ਬਣਾ ਕੇ ਭੇਜੋ, ਅੱਜ ਮ- ਗਰਮੀ ਬਹੁਤ ਜ਼ਿਆਦਾ।
ਗਰਮੀ ਬਹੁਤ ਆ ਮੰਮੀ।
ਹਾਂ, ਤੇ ਲਿਆ ਦੇ ਰੈਬਰ ਦੇ, ਮੈਂ ਦਵਾ ਘੋਲਾਂ।
ਮੰਮੀ, ਪਤਾ ਨਹੀਂ ਅੱਜ ਨਾ ਸਵੇਰੇ ਵੀ ਰੋਟੀ ਬਣਾਉਣ ਡਈ ਸੀ ਤੇ ਹੱਥੋਂ ਨਾ ਪੇੜਾ ਡਿੱਗ ਪਿਆ। ਹੁਣ ਫੇਰ ਫੁਲਕਾ ਬਣਾਉਣ ਲੱਗੀ, ਹੁਣ ਫੇਰ ਹੱਥ ਚੋਂ ਪੇੜਾ ਡਿੱਗ ਗਿਆ। ਸੁੱਖ ਹੋਵੇ ਸਹੀ ਸਭ ਕੁਝ।
ਲੈ ਪੁੱਤ, ਇਹ ਸੁੱਖ ਦੀ ਤਾਂ ਨਿਸ਼ਾਨੀ ਆ। ਅੱਜ ਲੱਗਦਾ ਘਰ ਕਿਸੇ ਨੇ ਪ੍ਰਾਹੁਣੇ ਨੇ ਆਣਾ ਆਪਣੇ ਘਰੇ।
ਕੀ ਮੰਮੀ? ਮੰਮੀ, ਕੌਣ ਆਊਗਾ ਆਪਣੇ ਘਰੇ?
ਲੈ, ਹੋ ਸਕਦਾ ਤੇਰੇ ਪੇਕੇ ਆ ਜਾਣ, ਤੇ ਮੇਰੇ ਤਾਂ ਤੈਨੂੰ ਪਤਾ ਉਤਰਾ ਹੀ ਬੜੀ ਦੂਰ ਹੈਗੇ ਆ, ਉਹਨਾਂ ਨੇ ਕਿੱਥੇ ਆਣਾ ਹੈਗਾ।
ਮੰਮੀ, ਮੇਰੇ ਪੇਕੇ ਕਿੱਥੋਂ ਆ ਜਾਣਗੇ? ਕਿੰਨਾ ਚਿਰ ਤੇ ਹੋ ਗਿਆ ਵਾ ਉਹਨਾਂ ਨੂੰ ਵੇਖਿਆ ਨੂੰ, ਉਹਨਾਂ ਦੀ ਆਵਾਜ਼ ਸੁਣਿਆ ਨੂੰ। ਉਹ ਤੇ ਐਂ ਜਿਵੇਂ ਕਿਤੇ ਮੈਨੂੰ ਭੁੱਲ ਹੀ ਗਏ ਆ।
ਨਾ ਪੁੱਤਰ, ਕਦੀ ਪੇਕੇ ਵੀ ਭੁੱਲਦੇ ਧੀਆਂ ਨੂੰ? ਕਦੇ ਨਹੀਂ ਭੁੱਲਦੇ। ਉਹ ਗੱਲ ਵੱਖਰੀ ਆ, ਕੰਮ ਕਾਰ ਹੀ ਅੱਜ ਕੱਲ੍ਹ ਇਸ ਤਰ੍ਹਾਂ ਦੇ ਹੋ ਗਏ ਆ ਕਿ ਘਰੋਂ ਨਿਕਲਿਆ ਨਹੀਂ ਜਾਂਦਾ। ਨਾ ਧੀਆਂ ਭੁੱਲਦੀਆਂ, ਨਾ ਮਾਂ ਪਿਓ ਭੁੱਲਦੇ ਆ। ਚੰਗਾ, ਇਸ ਕਰਕੇ ਕੋਈ ਗੱਲ ਨਹੀਂ। ਤੇ ਤੈਨੂੰ ਮੈਂ ਦੱਸਾਂ, ਕਾਂ ਵੀ ਸਵੇਰੇ ਬੜਾ ਕਾਂ ਕਾਂ ਕਰਨ ਡਿਆ ਸੀ। ਅੱਛਾ, ਲਿਆ ਦੇ ਬਰਫ਼ ਮੈਨੂੰ। ਦੋ ਘੰਟੇ ਹੋ ਗਏ ਰਾਜੂ ਨੂੰ ਫੋਨ ਕੀਤੇ ਨੂੰ ਤੇ ਮੈਨੂੰ ਚੇਤਾ ਨਹੀਂ ਰਿਹਾ।
ਚੱਲ ਆ ਰਾਣੇ।
ਭਾਜੀ, ਇੱਥੇ ਤੁਸੀਂ ਰਹਿੰਦੇ?
ਹਾਂ, ਹੁਣ ਇੱਥੇ ਰਹਿੰਦੇ ਆ।
ਅੱਛਾ, ਤੁਸੀਂ ਉੱਥੇ ਛੱਡ ਆਏ, ਤਾਂ ਹੀ ਮੈਂ ਤੇ ਅ, ਗਏ ਸੀ ਸ਼ੰਮੀ, ਉੱਥੇ ਦਰਵਾਜ਼ਾ ਬੰਦ ਸੀ, ਲੌਕ ਲੱਗਾ ਸੀ, ਤੇ ਮੈਂ ਕਿਹਾ ਭਾਜੀ ਨਹੀਂ ਪਤਾ ਕਿੱਥੇ ਚਲੇ ਗਏ ਆ।
ਅੱਛਾ। ਤੇ ਰਾਣੇ, ਉੱਥੇ ਲੋਕ ਹੀ ਲੱਗਾ ਨਾ। ਆ ਵੀ ਕੋਠੀ ਮੈਂ ਲੈ ਲਈ ਆ, ਬਾਬਾ ਜੀ ਦੀ ਬੜੀ ਕਿਰਪਾ ਹੋਈ ਹੁਣ। ਹਾਂ, ਇਹ ਵੀ ਆਪਣੀ ਹੈ।
ਅੱਛਾ, ਆਪਣੀ ਆ?
ਚੱਲ ਆ ਜਾ।
ਉਹ ਬਾਹਰ ਵੇਖੀ, ਕੌਣ ਆ? ਆ ਪਰਨੇ ਜੇ ਵਾਲਾ ਕੌਣ ਹੈਗਾ?
ਕੌਣ ਮੰਮੀ?
ਵੇਖਣ ਨਹੀਂ ਡਿਆ।
ਪਰਨੇ ਵਾਲਾ?
ਆਹੋ।
ਰਾਣੇ, ਤੂੰ ਇੱਕ ਮਿੰਟ ਇੱਥੇ ਖੜੀ, ਮੈਂ ਆਇਆ ਹੁਣੇ, ਚੰਗਾ?
ਫੜਾ ਸ਼ਰਬਤ ਹੈਗਾ ਨਾ ਉੱਥੇ ਆਪਣਾ?
ਹਾਂਜੀ ਹਾਂਜੀ ਮੰਮੀ, ਹੈਗਾ ਵਾ।
ਹਾਂ ਲਿਆ ਫੜਾ। ਮੈਂ ਆ ਬੋਤਲ ਤਾਂ ਛੋਟੀ ਹੋਣੀ ਆ, ਪਰ ਉਹ ਕਹਿੰਦਾ ਹੁੰਦਾ ਮੈਨੂੰ ਘੱਟ ਮਿੱਠੇ ਵਾਲਾ ਦਿਆ ਕਰੋ ਸ਼ਰਬਤ, ਤੇ ਇਹਦੇ ਵਿੱਚ ਰਾਜੂ ਦਾ ਬਣਾ ਦਿੰਨੇ ਆ।
ਉਹਨਾਂ ਨੇ ਮੰਮੀ ਅੱਡ ਪਾ ਦੇ। ਹਾਂ, ਅੱਡ ਬਣਾ ਕੇ ਪਾ ਦੇ।
ਲਿਆ ਫੜਾ ਫੜਾ ਪਰ ਫੜਾ, ਛੇਤੀ ਕਰ ਤੇ ਰੈਬਰ ਭਰ ਲਾ। ਤੇ ਸ਼ਰਬਤ ਥੋੜਾ ਰਹਿ ਗਿਆ, ਰਾਜੂ ਨੂੰ ਕਿਹਾ ਹੋਰ ਲੈ ਕੇ ਆਵੇ।
ਠੀਕ ਆ। ਮੰਮੀ, ਪਤਾ ਨਹੀਂ ਬਾਹਰ ਕੌਣ ਆ, ਵੇਖਿਆ ਨੀ ਤੁਸੀਂ?
ਆਵੇ ਆ ਰਾਜੂ ਤੁਰਿਆ ਆਂਡੇ।
ਲੈ, ਇਹ ਘਰੇ ਹੀ ਆ ਗਏ।
ਭਰਾਵਾ ਤੈਨੂੰ ਕਿਹਾ ਸੀ ਨਾ ਪਹੁੰਚ ਜਾਂਦਾ, ਉਹ ਮੈਂ ਕੰਮੇ ਲੱਗ ਪਈ ਤੇ ਤਦ ਥੋੜਾ ਟਾਈਮ ਲੱਗ ਗਿਆ।
ਉਹ ਗਰਮੀ ਬੜੀ ਸੀ, ਮੈਂ ਚੱਲ ਮੈਂ ਆਪ ਹੀ ਲੈ ਆਉਣਾ।
ਅੱਛਾ ਅੱਛਾ।
ਤੇ ਵਿਮਲ ਕਿੱਥੇ ਆ?
ਵਿਮਲ ਆਵੇ ਤੇਰੇ ਲਾਗੇ।
ਕੀ ਹੋ ਗਿਆ ਤੁਹਾਨੂੰ, ਦੱਸੋ?
ਤੈਨੂੰ ਇੱਕ ਖੁਸ਼ਖਬਰੀ ਦੇਣੀ ਆ ਮੈਂ।
ਫੇਰ ਕੁਛ ਨਾ ਕੁਛ ਲੈ ਆਏ ਹੋਣੇ ਆ। ਹੁਣ ਕੀ ਲੈ ਆਏ ਜੇ?
ਲਿਆਂਦਾ ਹੀ ਆ ਕੁਛ ਨਾ ਕੁਛ।
ਲਿਆਂਦਾ ਜੇ? ਕੀ ਲਿਆਏ ਜੇ?
ਦੱਸ ਦਿੰਦਾ, ਮੈਨੂੰ ਪਾਣੀ ਪੂਣੀ ਤੇ ਪਿਆ ਦੇ, ਇੰਨੀ ਗਰਮੀ ਹੈ।
ਹੂੰ, ਹੁਣ ਉਹਨੇ ਡੁੱਕਣਾ, ਪਹਿਲਾਂ ਨੂੰ ਦੱਸ ਲੈ ਕੇ ਕੀ ਆਇਆ।
ਵਿਮਲ, ਤੈਨੂੰ ਪਤਾ ਵਾ, ਮੈਂ ਹੁਣ ਬੜੀ ਕੀਮਤੀ ਚੀਜ਼ ਲੈ ਕੇ ਆਇਆ।
ਮੰਮੀ ਜੀ, ਹੁਣ ਪਤਾ ਨਹੀਂ ਫੇਰ ਕੀ ਚੁੱਕ ਲਿਆਏ ਆ। ਅੱਗੇ ਤੇ ਇੰਨੀਆਂ ਚੀਜ਼ਾਂ ਹੋਈਆਂ ਵਾ ਘਰ।
ਚੁੱਕ ਕੇ ਨਹੀਂ ਲਿਆਇਆ, ਉਹਨੂੰ ਵੇਖ ਕੇ ਨਾ ਤੂੰ ਫੁੱਲੀ ਨਹੀਂ ਸਮਾਣਾ।
ਵੇ ਭਰਾਵਾ, ਅੱਗੇ ਹੀ ਬੜੀ ਖੁਸ਼ ਹੁੰਦੀ ਓ।
ਮੈਂ ਤੇ ਉਹੀ ਨਾ, ਜਿਹੜੀ ਚੀਜ਼ ਲਿਆਉਂਦੇ ਮੈਂ ਤੇ ਖੁਸ਼ ਹੀ ਹੁੰਦੀ ਆ।
ਇਹਨੇ ਉਹਨੂੰ ਵੇਖ ਲਿਆ ਨਾ ਕਿਤੇ, ਜਿਹੜੀ ਚੀਜ਼ ਮੈਂ ਲਿਆਇਆ ਵਾਂ ਨਾਲ, ਇਹਨੇ ਡਬਲ ਹੋ ਜਾਣਾ ਵਾ।
ਹਾਂ ਹਾਂ। ਅੱਛਾ, ਆ ਕੌਣ ਆ ਬਾਹਰ ਬੈਲਾਂ ਮਾਰੀ ਜਾਂਦਾ, ਵੇਖ ਕੇ ਆ ਜਾ।
ਚੱਲ ਆ, ਤੈਨੂੰ ਮੈਂ ਵਿਖਾਵਾਂ, ਆ ਜਾ।
ਜਾ ਲੈ ਆ ਜਿਹੜੀ ਚੀਜ਼ ਹੈ।